ਹਾਂਜੀ, ਦੁਖਬੀਰ ਬਾਦਲ, ਮੈਂ ਕਿਹਾ ਸੁਣਾਵਾਂ।
ਕਲੋਲਾ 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 ਨੈਂਸੀ ਗਰੇਵਾਲ ਦੀਆਂ ਹੁਣ ਸੁਖਬੀਰ ਬਾਦਲ ਨੂੰ ਕਲੋਲਾ। ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਦੇ ਉੱਤੇ ਕੀਤੇ ਤਿੱਖੇ ਤਿੱਖੇ ਕਟਾਕਸ਼। ਕੀ ਕੁਝ ਕਹਿ ਗਈ ਨੈਂਸੀ ਗਰੇਵਾਲ, ਆਓ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਦੁਖਬੀਰ ਬਾਦਲ, ਮੈਂ ਕਿਹਾ ਸੁਣਾਵਾਂ। ਹਾਂਜੀ, ਦੁਖਬੀਰ ਬਾਦਲ, ਮੈਂ ਕਿਹਾ ਸੁਣਾਵਾਂ। ਸੋ ਮੈਂ ਹੁਣੇ ਹੁਣੇ ਇੱਕ ਵੀਡੀਓ ਦੇਖੀ ਟਿਕਟੌਕ ਤੇ, ਜਿਸ 'ਚ ਦੁਖਬੀਰ ਬਾਦਲ ਦਾ ਜ਼ੋਰ ਲੱਗਿਆ ਹੋਇਆ ਪੂਰਾ, ਰੈਲੀਆਂ ਕੱਢ ਰਿਹਾ ਵੀ ਪੰਜਾਬ ਬਚਾਓ। ਕਿਤੋਂ ਬਚਾਓ? ਭਗਵੰਤ ਮਾਨ ਤੋਂ। ਮਤਲਬ ਆਪਾਂ ਨੂੰ ਪਤਾ ਹੋਵੇ ਕਿ ਆਹ ਬੰਦਾ ਚੋਰ ਹੈ, ਇਹਦਾ ਚੋਰੀ ਕਰਨਾ ਪ੍ਰੋਫੈਸ਼ਨ ਹੈ, ਔਰ ਉਹੀ ਚੋਰ ਜਨਤਾ ਦੇ ਵਿੱਚ ਖੜੇ ਕਵੇ ਚੋਰਾਂ ਤੋਂ ਘਰ ਬਚਾਓ, ਚੋਰਾਂ ਤੋਂ ਚੋਰੀ ਕਰਨਾ ਬਚਾਓ, ਚੋਰੀ ਚੋਰ ਹੀ ਚੋਰਾਂ ਦੇ ਖਿਲਾਫ ਜਾਵੇ। ਸੋ ਦੁਖਬੀਰ ਬਾਦਲ ਨੇ ਕਿੰਨਾ ਕੁ ਦੁੱਖ ਦਿੱਤਾ ਪੰਜਾਬ ਨੂੰ, ਕਿੰਨਾ ਕੁ ਡਰੱਗ ਦਾ ਕੰਮ ਇਹਦੇ ਹੁੰਦਾ, ਇਹਦਾ ਨੱਕ ਹੇਠ ਹੋਇਆ, ਇਹਦਾ ਉਹ ਜਿਹੜੇ ਕੀ ਇਹਦਾ ਸਾਲਾ black and white T V, Taxila T V Majithia, ਸਾਰਿਆਂ ਨੇ ਡਰੱਗ ਦਾ ਕੰਮ ਕੀਤਾ। ਇਵਨ ਕਿ ਉਹਦੀ ਵਾਈਫ ਤੇ ਵੀ ਪਰਚਾ ਪਿਆ ਕਿ ਉਹ ਹੈਂਡ ਪਰਸ ਦੇ ਵਿੱਚ ਸਪਲਾਈ ਕਰਦੀ ਰਹੀ ਹੈ। ਠੀਕ ਹੈ, ਇਹ ਆਪਾਂ ਨਹੀਂ ਕਹਿੰਦੇ, ਆਪਾਂ ਗਲੋਂ ਮਨੋਂ ਗੱਲਾਂ ਨਹੀਂ ਬਣਾਉਂਦੇ, ਇਹ ਆਪਾਂ ਜੋ ਸਭ ਕੁਝ ਜਨਤਾ ਦੇਖ ਰਹੀ, ਸੁਣ ਰਹੀ, ਉਹ ਵੀ ਆਪਾਂ ਸੁਣ ਰਹੇ ਹਾਂ, ਦੇਖ ਰਹੇ ਹਾਂ। ਸੁਖਬੀਰ ਨਹੀਂ, ਦੁਖਬੀਰ, ਦੁਖਬੀਰ ਬਾਦਲ ਦੇ ਰਾਜ 'ਚ ਬਹੁਤ ਕੁਝ ਹੋਇਆ। ਇਹਦੇ ਤਾਂ ਰਾਜ ਸੀ ਨਹੀਂ, ਇਹਦੇ ਫਾਦਰ ਸਾਹਿਬ ਹੁੰਦੇ ਸੀ ਸੀਐਮ, ਤਾਂ ਉਹ ਤਾਂ ਵਿਚਾਰੇ ਬਜ਼ੁਰਗ ਹੋ ਗਏ ਸੀ ਤੇ ਇਹ ਸਾਰਾ ਕੁਝ ਕੱਪੜੇ ਕੁਪੜੇ ਲੈਣਾ ਦੇਣਾ ਸਭ ਕੁਝ ਇਹ ਕਰਦਾ ਸੀ। ਇਹਦੀ ਜਨਾਨੀ ਕੋਲ ਕਹਿੰਦੇ ਤੇਈ ਚੌਵੀ ਕਿਲੋ ਸੋਨਾ ਹੈ ਹਰਸਿਮਰਤ ਬਾਦਲ ਕੋਲ। ਅਣਗਿਣਤ ਇਹਨਾਂ ਕੋਲ ਪ੍ਰਾਪਰਟੀਆਂ ਜਿਹਨਾਂ ਤੁਸੀਂ ਹਿਸਾਬ ਨਹੀਂ ਲਾ ਸਕਦੇ। ਰਾਜਿਆਂ ਵਾਲੀ ਜ਼ਿੰਦਗੀ ਹੈ ਲੋਕਾਂ ਦੀ। ਹੁਣ ਇਹਨਾਂ ਨੂੰ ਇਹ ਗੱਲ ਡਾਈਜੈਸਟ ਨਹੀਂ ਹੋ ਰਹੀ ਵੀ ਪੱਚੀ ਸਾਲ ਤੱਕ ਬਾਦਲਾਂ ਤੇ ਕਾਂਗਰਸ ਦਾ ਰਾਜ ਰਿਹਾ ਪੰਜਾਬ ਦੇ ਵਿੱਚ, ਬਹੁਤ ਲੰਬਾ ਰਾਜ ਕੀਤਾ, ਬੜਾ ਲੰਬਾ ਰੁੱਟਿਆ। ਹੁਣ ਆ ਗਿਆ ਆਮ ਆਦਮੀ ਪਾਰਟੀ। ਹੁਣ ਇਸ ਬੰਦੇ ਨੂੰ ਅੱਗ ਲੱਗੀ ਆ ਵੀ ਕਿਤੇ ਨੈਕਸਟ ਇਲੈਕਸ਼ਨ 'ਚ ਵੀ ਕਿਤੇ ਭਗਵੰਤ ਮਾਨ ਹੀ ਦੁਬਾਰਾ ਸੀਐਮ ਨਾ ਬਣ ਜਾਏ, ਆਮ ਆਦਮੀ ਪਾਰਟੀ ਅੱਗੇ ਨਾ ਆ ਜਾਏ, ਵੀ ਕੁਝ ਵੀ ਕਰਕੇ ਨਾ ਬਸ ਮੈਂ ਜ਼ੋਰ ਲਾਵਾਂ ਵੀ ਦੇਖੋ ਜੀ ਪਰ ਪੰਜਾਬ ਦਾ ਬੜਾ ਬੁਰਾ ਹਾਲ ਕਰਤਾ ਜੀ ਭਗਵੰਤ। ਕੀ ਕਰਤਾ ਯਾਰ ਭਗਵੰਤ ਮਾਨ ਨੇ ਪੰਜਾਬ ਦਾ ਬੁਰਾ ਹਾਲ? ਜਿੰਨੀ ਵੀਡੀਓਜ਼ ਅਸੀਂ ਦੇਖੀਆਂ, ਜਿੰਨੀ ਨਿਊਜ਼ ਅਸੀਂ ਇੱਥੇ ਬੈਠੇ ਵਿਦੇਸ਼ਾਂ 'ਚ ਸੁਣ ਰਹੇ ਹਾਂ, everything is going good and everyone happy. So ਜਿਹੜਾ ਵੀਹ ਪੱਚੀ ਸਾਲ ਤੱਕ ਤੁਸੀਂ ਗੰਦ ਪਾਇਆ, ਹੁਣ ਉਹ ਭਗਵੰਤ ਮਾਨ ਦੀ ਟੀਮ ਦੋ ਸਾਲ 'ਚ ਤਾਂ ਉਸ ਗੰਦ ਨੂੰ ਠੀਕ ਨਹੀਂ ਕਰ ਸਕਦੀ।
ਆਪਾਂ ਘਰ ਖਰੀਦਦੇ ਹਾਂ, ਘਰ ਦੇ ਅੰਦਰ ਵੜਦੇ ਹਾਂ, ਬੜਾ ਹੀ ਕਬਾੜ ਹੁੰਦਾ, ਬੜਾ ਹੀ ਕੂੜਾ ਕਰਕਟ, ਟੁੱਟਿਆ ਭੱਜਿਆ ਘਰ ਹੁੰਦਾ। ਫਿਰ ਅਸੀਂ ਉਹਨੂੰ ਪਹਿਲੇ ਕਲੀਨ ਕਰਦੇ ਹਾਂ, ਸਾਰਾ ਉਹ 'ਚੋਂ ਗੰਦ ਇਕੱਠਾ ਕਰਦੇ ਹਾਂ ਪਹਿਲੇ, ਫਿਰ ਆਪਾਂ ਮਿਸਤਰੀ ਲਾਉਂਦੇ ਹਾਂ, ਉਹਨੂੰ ਰਿਪੇਅਰ ਕਰਦੇ ਹਾਂ। ਤਾਂ ਪੰਜਾਬ ਦਾ ਉਹ ਹਾਲ ਹੋਇਆ ਪਿਆ ਸੀ, ਕਿਉਂਕਿ ਅਕਾਲੀ ਅਕਲ ਕੇ ਖਾਲੀ ਇਹਨਾਂ ਨੇ ਕੀਤਾ ਹੋਇਆ ਸੀ। ਅਕਾਲੀ ਵੈਸੇ ਵੀ ਅਕਲ ਤੋਂ ਖਾਲੀ ਹੁੰਦੇ ਆ। ਮੇਰਾ ਡੈਡ ਦਾ ਡਾਇਲੋਗ ਸੀ, ਮੇਰਾ ਡੈਡ ਆਲਵੇਜ਼ ਕਹਿੰਦਾ ਸੀ, "ਅਕਾਲੀ ਅਕਲ ਕੇ ਖਾਲੀ।" ਹੁਣ ਡੈਡ ਦੁਨੀਆ 'ਚ ਨਹੀਂ, ਤਾਂ ਮੈਂ ਉਸ ਡਾਇਲੋਗ ਨੂੰ ਹੋਰ ਪ੍ਰਸਿੱਧ ਕਰ ਰਹੀ ਹਾਂ, ਫੇਮਸ ਕਰ ਰਹੀ ਹਾਂ। ਕਿੰਨੇ ਹਾਸੇ ਵਾਲੀ ਗੱਲ ਹੈ ਕਿ ਇੱਕ ਚੋਰ ਜਿਨ੍ਹਾਂ ਨੇ ਪੂਰਾ ਪੰਜਾਬ ਲੁੱਟ ਕੇ ਖਾਇਆ, ਅੱਜ ਉਹ ਚੋਰ ਉੱਠ ਕੇ ਰੈਲੀਆਂ ਤੇ ਜਾ ਰਿਹਾ। ਉਹ ਚੋਰ ਕਹਿ ਰਿਹਾ, "ਪੰਜਾਬ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ।" ਕਿੱਥੋਂ ਬਚਾ ਲਓ? ਪੰਜਾਬ 'ਚ ਕੀ ਹੋ ਗਿਆ ਭਈਆ? ਸਾਰੇ ਤਾਂ ਹੂਲਾ ਲਾਲਾ ਕਰ ਰਹੇ ਆ। ਇਹਨਾਂ ਦੇ ਬਾਦਲਾਂ ਦੇ ਰਾਜ ਵਿੱਚ ਜਿਹੜਾ ਡਰੱਗ ਦਾ ਕੰਮ ਹੋਇਆ ਨਾ, ਬਹੁਤ ਜ਼ਿਆਦਾ ਹੋਇਆ। ਤੁਸੀਂ ਭਗਵੰਤ ਮਾਨ ਦੇ ਰਾਜ ਦੇ ਵਿੱਚ ਕੁਝ ਡਰੱਗ ਦਾ ਸੁਣਿਆ ਵੀ ਕਿਤੇ ਬਹੁਤ ਤਕੜਾ ਵਪਾਰ ਚੱਲ ਰਿਹਾ ਜਾਂ ਡਰੱਗ ਦਾ ਕੰਮ ਹੋ ਰਿਹਾ ਤੇ ਭਗਵੰਤ ਦੇ ਨਾਕੇ ਟੋਰੇ, ਭਗਵੰਤ ਮਾਨ ਬੋਲਦਾ ਨਹੀਂ? ਨਾ, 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 ਨਾ। ਸੋ ਜਿਹੜਾ ਬੰਦਾ ਡਰੱਗ ਦੇ ਵਪਾਰ ਵਿੱਚ ਜਿਹਦਾ ਹੱਥ ਹੋਏਗਾ, ਚਾਹੇ ਡਰੱਗ ਸਪਲਾਈ ਕਰ ਰਿਹਾ ਹੋਵੇਗਾ ਜਾਂ ਕਿਸੇ ਦਾ ਸਾਥ ਵੀ ਦੇ ਰਿਹਾ ਹੋਏਗਾ, ਮੈਨੂੰ ਉਹ ਬੰਦੇ ਬਹੁਤ ਕੌੜੇ ਲੱਗਦੇ ਆ, ਕਿਉਂਕਿ ਜਦੋਂ ਇੱਕ ਬੰਦਾ ਉਸ ਡਰੱਗ ਨੂੰ ਲਿਆ ਕੇ ਵੇਚਦਾ ਨਾ, ਉਹਨੂੰ ਵੇਚਣ ਤੋਂ ਬਾਅਦ ਦੁੱਗਣੇ ਪੈਸੇ ਕਮਾਉਂਦਾ ਹੈ, ਆਪਣੀ ਕੋਠੀਆਂ, ਕਾਰਾਂ, ਬੰਗਲੇ, ਐਸ਼ ਪ੍ਰਸਤੀ, ਆਪਣੇ ਪਰਿਵਾਰ ਨੂੰ ਐਸ਼ ਪ੍ਰਸਤੀ ਜ਼ਿੰਦਗੀ ਦਿੰਦਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਉਹ ਕਿੰਨੇ ਪਰਿਵਾਰਾਂ ਨੂੰ ਉਜਾੜ ਦਿੰਦਾ ਹੈ, ਕਿੰਨੇ ਪਰਿਵਾਰਾਂ ਦੇ ਧੀਆਂ ਪੁੱਤਾਂ ਨੂੰ ਉਹਦਾ ਵੇਚਿਆ ਹੋਇਆ ਡਰੱਗ ਉਹਨਾਂ ਦੀ ਨਸਾਂ 'ਚ ਜਾਂਦਾ ਹੈ। ਉਹ ਆਪ ਤਾਂ ਬੰਦਾ ਕਾਮਯਾਬੀ ਦੀ ਸੀੜ੍ਹੀ ਚੜ੍ਹਦਾ ਜਾਂਦਾ ਹੈ, ਚੜ੍ਹਦਾ ਜਾਂਦਾ ਹੈ ਔਰ ਪੂਰਾ ਆਪਣੇ ਪੈਸੇ ਦੇ ਨਸ਼ੇ ਦੇ ਵਿੱਚ ਉਹ ਧੁੱਤ ਹੁੰਦਾ, ਉਹਨੂੰ ਕੁਝ ਨਹੀਂ ਸੁੱਧ ਹੁੰਦੀ। ਜੇ ਤੁਸੀਂ ਕਹੋਗੇ ਡਰੱਗ ਦਾ ਕੰਮ ਨਾ ਕਰੋ, ਬੰਦੇ ਨੇ ਤੁਹਾਨੂੰ ਮਾੜਾ ਸਮਝਣਾ, ਬੋਲਣਾ। ਕਿਉਂ? ਕਿਉਂਕਿ ਉਹਨੂੰ ਬੇਪਨਾਹ ਦੌਲਤ ਮਿਲ ਰਹੀ ਉਸ ਚੀਜ਼ ਚੋਂ ਔਰ ਉਹ ਦੌਲਤ ਨਾਲ ਆਪਣੇ ਬੱਚਿਆਂ ਦੀ, ਆਪਣੀ ਵਾਈਫ ਦੀ, ਆਪਣੀ ਹਰ ਇੱਕ ਨੀਡਸ ਨੂੰ ਪੂਰੀ ਕਰ ਰਿਹਾ। ਪਰ ਉਸ ਨਸ਼ੇ ਦੇ ਵਿੱਚ ਉਹ ਇਹ ਨਹੀਂ ਸੋਚ ਰਿਹਾ ਕਿ ਕਿੰਨੇ ਬੱਚੇ, ਮਾਸੂਮ ਬੱਚਿਆਂ ਦੀ ਨਸਾਂ 'ਚ ਜ਼ਹਿਰ ਪਾ ਰਿਹਾ। ਫਿਰ ਜਦੋਂ ਬੱਚੇ ਮਰਦੇ ਆ, ਮਾਵਾਂ ਦੇ ਪੁੱਤ ਧੀਆਂ ਮਰਦੇ, ਉਹ ਬਦਦੁਆ ਦਿੰਦੇ ਆ ਕਿ ਬੇੜਾ ਗਰਕ ਹੋ ਜੇ ਡਰੱਗ ਵੇਚਣ ਵਾਲਿਆਂ ਦਾ, ਆ ਬੇੜਾ ਹੀ ਬਹਿ ਜੇ ਕੰਜਰੋ, ਆ ਤੁਹਾਡੇ ਜਵਾਨ ਧੀ ਪੁੱਤ ਮਰ ਜਾਣ, ਆ ਤੁਸੀਂ ਦਰ ਦਰ ਫਿਰੋ, ਤੁਹਾਡੀ ਅੱਖਾਂ ਦੇ ਮੂਹਰੇ ਤੁਹਾਡੇ ਧੀ ਪੁੱਤ ਮਰਨ। ਇਦਾਂ ਦੀਆਂ ਬਦਦੁਆਵਾਂ ਉਹ ਮਾਂ ਦਿੰਦੀ ਹੈ, ਸਤੀ ਹੋਈ, ਜਿਹਦਾ ਕਲੇਜਾ ਜਿਗਰ ਦਾ ਟੁਕੜਾ ਉਹਨਾਂ ਦੇ ਸਾਹਮਣੇ ਮਰਦਾ ਹੈ। ਫਿਰ ਇਹ ਲੋਕਾਂ ਨੂੰ ਬਦਦੁਆ ਲੱਗਦੀਆਂ ਵੀ ਆ। ਜੇ ਤੁਸੀਂ ਕਹਿੰਦੇ ਹੋ ਨਾ, ਜਿੰਨੇ ਲੋਕ ਵੀ ਡਰੱਗ ਦਾ ਕੰਮ ਕਰਦੇ ਆ, ਵਪਾਰ ਕਰਦੇ ਆ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਜਾਂ ਤੁਹਾਡੇ ਆਸੇ-ਪਾਸੇ, ਤੁਸੀਂ ਉਹਨਾਂ ਦੇ ਘਰ 'ਚ ਝਾਤੀ ਮਾਰ ਕੇ ਦੇਖਿਓ, ਘਰ ਵੱਡੇ ਹੋਣਗੇ, ਗੱਡੀਆਂ ਮਹਿੰਗੀਆਂ ਹੋਣਗੀਆਂ, ਘਰ ਅੰਦਰ ਸ਼ਾਂਤੀ ਨਹੀਂ ਹੋਏਗੀ।
ਘਰ ਦੇ ਅੰਦਰ ਸੁੱਖ ਨਹੀਂ ਹੋਏਗਾ। ਹਰ ਇੱਕ ਘਰ ਦੇ ਮੈਂਬਰ ਨੂੰ ਵੱਖਰੇ ਵੱਖਰੇ ਟਾਈਪ ਦਾ ਰੋਗ ਲੱਗਿਆ ਹੋਣਾ, ਮੈਂਟਲੀ ਇਸ਼ੂਜ਼ ਹੋਣਗੇ। ਜਿਹੜੇ ਘਰ ਦੇ ਪਰਿਵਾਰ ਆ, ਉਹ ਤਿਰ ਤਿਰ ਕਰਕੇ ਟੁੱਟਿਆ ਹੋਏਗਾ। ਕੋਈ ਕਿੱਧਰ ਟੁੱਟਿਆ ਫਿਰਦਾ ਹੈ, ਨਿਆਣਾ ਕੋਈ ਕਿਹੜੇ ਪਾਸੇ, ਮਤਲਬ ਯੂਨਿਟੀ ਵੀ ਨਹੀਂ ਹੋਏਗੀ। ਫਿਰ ਵੀ ਜਿਹੜਾ ਸਿਆਣਾ ਬੰਦਾ ਰੱਬ ਦਾ, ਉਹ ਕਿਤੇ ਨਾ ਕਿਤੇ ਸਮਝ ਜਾਊਗਾ ਕਿ ਮੈਨੂੰ ਪਰਮਾਤਮਾ ਦੀ ਮਾਰ ਪੈ ਗਈ ਔਰ ਆਪਣੀ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਸ਼ੁਰੂ ਕਰੇਗਾ। ਸਵੇਰ ਦਾ ਭੁੱਲਿਆ ਸ਼ਾਮੀ ਘਰ ਆਜੇ ਨੂੰ ਭੁੱਲਿਆ ਨਹੀਂ ਕਹਿੰਦੇ। ਇਹ ਕਹਾਵਤ ਆਪਾਂ ਸੁਣੀ ਹੈ ਬਚਪਨ ਤੋਂ। ਇਹ ਕਹਾਵਤ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਬੰਦਾ ਜ਼ਿੰਦਗੀ 'ਚ ਬਹੁਤ ਗਲਤੀਆਂ ਕਰਕੇ ਰਿਅਲਾਈਜ਼ ਕਰ ਜੇ ਨਾ ਵੀ ਨਹੀਂ, ਵੀ ਵਾਕਿਆ ਮੈਂ ਜ਼ਿੰਦਗੀ 'ਚ ਗਲਤ ਚੱਲਿਆ ਜਾਂ ਚੱਲੀ ਹਾਂ, ਹੁਣ ਮੈਨੂੰ no, I want stop everything, ਮੈਂ ਇੱਕ ਅੱਛੀ ਲਾਈਫ ਜੀਣਾ ਚਾਹੁੰਦੀ ਹਾਂ, ਪਰਮਾਤਮਾ ਸੁਣਦਾ ਉਹਦੀ। ਇਨਸਾਨ ਦਾ ਨਾਮ ਹੀ ਪ੍ਰਾਸ਼ਚਿਤ ਦਾ ਪੁਤਲਾ ਹੈ। ਗਲਤੀ ਇਨਸਾਨ ਹੀ ਕਰਦਾ, ਭਗਵਾਨ ਨਹੀਂ। ਬੜੀ ਰੇਅਰ ਹੈ ਕਿਤੇ ਭਗਵਾਨ ਤੋਂ ਗਲਤੀ ਹੋਈ ਹੋਵੇ। ਪਰ ਕੁਝ ਲੋਕ ਐਸੇ ਹੁੰਦੇ ਵੀ ਇੰਨਾ ਕੁਝ ਉਜੜਨ ਤੋਂ ਬਾਅਦ ਵੀ, ਉਹਨਾਂ ਦੇ ਅੱਖਾਂ ਸਾਹਮਣੇ ਇੰਨਾ ਕੁਝ ਉਹਨਾਂ ਦੇ ਪਰਿਵਾਰ 'ਚ ਹੋਣ ਤੋਂ ਬਾਅਦ ਵੀ ਉਹਨਾਂ ਦਾ ਆਕੜ, ਉਹਨਾਂ ਦੀ ਈਗੋ, ਉਹਨਾਂ ਦਾ ਘਮੰਡ ਤੇ ਅਹੰਕਾਰ ਨਹੀਂ ਜਾਂਦਾ। ਹੁਣ ਸੁਖ ਇਹਦਾ ਸੁਖਬੀਰ ਬਾਦਲ ਦੇ ਕੁੜੀਆਂ ਦੋ, ਇੱਕ ਮੁੰਡਾ। ਜਿਹੜਾ ਮੁੰਡਾ ਹੈ ਉਹ ਪਰਮਾਤਮਾ ਨੇ ਵਿਚਾਰੇ ਨੇ ਉਹਨੂੰ ਐਸੀ ਰੱਬ ਦੀ ਕੋਈ ਮੈਂਟਲੀ ਇਸ਼ੂ ਹੈ, ਬਾਈ ਬਰਥ ਹੈ। ਪਹਿਲੇ ਸੁਣਨ ਚ ਗੱਲਾਂ ਆਈਆਂ ਸੀ ਕਿ ਉਹਨੂੰ ਕੈਂਸਰ ਆ, ਉਹਦਾ ਬਲੱਡ ਚੇਂਜ ਹੁੰਦਾ, ਫਲਾਨਾ ਢੀਂਕੜਾ, ਜੇ ਸੁਣਦੇ ਸੀ, ਸਾਨੂੰ ਨਹੀਂ ਪਤਾ ਵੀ ਹੈ ਕਿ ਨਹੀਂ, ਪਰ ਬਾਈ ਬਰਥ ਉਹਨੂੰ ਇੱਕ ਬ੍ਰੇਨ ਡਿਜ਼ੀਜ਼ ਹੈ। ਉਹ ਤੁਸੀਂ ਸਾਰਿਆਂ ਨੇ ਦੇਖਿਆ ਵੀ ਉਹਨੂੰ Punjabi ਵੀ ਨਹੀਂ ਬੋਲਣੀ ਆਉਂਦੀ, ਉਹ Punjabi ਬੋਲਣੀ ਨਹੀਂ, ਬੋਲਦਾ ਹੀ ਬਹੁਤ ਔਖਾ ਹੈ। ਸੋ ਇਹ ਮਾਰ ਪਈ ਹੈ ਇਹਨਾਂ ਨੂੰ ਕਿ ਗਾਣਾ ਜਿਹੜਾ ਵੰਸ਼ ਹੈ ਉਹ ਖਤਮ ਆ, ਬਾਦਲਾਂ ਦਾ ਵੰਸ਼ ਬਿਲਕੁਲ ਟੋਟਲੀ ਡੈਡ ਹੈ। ਧੀਆਂ ਵਿਆਹ ਕੇ ਆਪਣੇ ਘਰ ਚੱਲ ਜਾਣਗੀਆਂ, ਉਹਨਾਂ ਦਾ ਆਪਣਾ ਵੰਸ਼ ਸ਼ੁਰੂ ਹੋ ਜਾਣਾ। ਸੋ ਬੰਦੇ ਨੂੰ ਹਮੇਸ਼ਾ ਡਰਨਾ ਚਾਹੀਦਾ, ਜਿਹਦੇ ਘਰ ਧੀਆਂ ਵੀ ਆ ਨਾ, ਉਹ ਡਰ ਕੇ ਰਹਿਣ ਕਿ ਜੇ ਰੱਬ ਨੇ ਤੁਹਾਡੀ ਧੀ ਨੂੰ ਕੋਈ ਤਕਲੀਫ ਦੇਤੀ, ਤੁਸੀਂ ਕੀ ਕਰੋਗੇ, ਕਿੱਥੇ ਜਾਓਗੇ? ਸੋ ਬੜੀ ਪਿਆਰੀ ਇਹ ਦੁਨੀਆ, ਉਸ ਪਰਮਾਤਮਾ ਨੇ ਬੜੀ ਸੋਹਣੀ ਦੁਨੀਆ ਬਣਾਈ ਆ, ਪਰ ਸਾਨੂੰ ਇਹਦੇ 'ਚ ਰਹਿਣਾ ਨਹੀਂ ਆਉਂਦਾ। ਇਨਸਾਨ ਦੀਆਂ ਖੁਆਇਸ਼ਾਂ ਡੇ ਬਾਈ ਡੇ ਵੱਧਦੀਆਂ ਜਾਂਦੀਆਂ। ਕਿ ਜੇ ਅੱਜ ਮੇਰੇ ਕੋਲ ਆ ਗੱਡੀ ਆ, ਹੁਣ ਮੇਰੇ ਕੋਲ ਮਰਸਡੀ ਆ ਜਾਏ, ਜੈਗੁਆਰ ਆ ਜਾਏ, ਮੇਰੇ ਕੋਲ ਲਿਮੋਜ਼ਨ ਆ ਜਾਏ, ਲੈਮਬੋਰਗਿਨੀ ਆ ਜਾਏ। ਬੰਦੇ ਦੀ ਖੁਆਇਸ਼ਾਂ ਵੱਧਦੀਆਂ ਜਾਂਦੀਆਂ। ਉਸ ਖੁਆਇਸ਼ਾਂ ਨੂੰ ਪੂਰਾ ਕਰਨ ਵਾਸਤੇ ਕ੍ਰਾਈਮ ਕਰਦਾ। ਕੰਟਰੋਲ ਕਰੋ ਆਪਣੇ ਦਿਮਾਗ ਤੇ ਆਪਣੀ ਖੁਆਇਸ਼ਾਂ ਤੇ। ਸਧਾਰਨ ਸੋਹਣੀ ਸਾਫ਼ ਸੁਥਰੀ ਜ਼ਿੰਦਗੀ ਜੀਓ, ਤੁਹਾਨੂੰ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਪਏਗੀ। ਡਰਦਾ ਉਹੀ ਬੰਦਾ ਹੁੰਦਾ ਜਿਹੜਾ ਗੰਦੇ ਕੁੱਤੇ ਤੇ ਪੁੱਠੇ ਤੇ ਲੁੱਚੇ ਕੰਮ ਕਰਦਾ, ਤੇ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਦਾ ਉਹ ਕਦੀ ਕਿਸੇ ਤੋਂ ਡਰਦਾ ਨਹੀਂ ਹੈ। ਤੇ ਉਹ ਜਿਹੇ ਬੰਦੇ ਨਾਲ ਪੰਗਾ ਵੀ ਨਾ ਲਿਓ, ਕਿਉਂਕਿ ਉਹਨੂੰ ਕੋਈ ਡਰ ਨਹੀਂ ਹੁੰਦਾ, ਉਹ ਖੁੱਲੀ ਕਿਤਾਬ ਹੁੰਦਾ, ਪਰ ਸਾਹਮਣੇ ਨੂੰ ਨੰਗਾ ਕਰ ਦਿੰਦਾ। ਸੋ ਸੁਖਬੀਰ ਬਾਦਲ ਨੇ ਜੋ ਗੰਦ ਪਾਇਆ ਸੀ ਪੰਜਾਬ ਦੇ ਵਿੱਚ, ਅੱਜ ਉਹੀ ਪੰਜਾਬੀਆਂ ਨੂੰ ਹੱਥ ਜੋੜ ਕੇ ਉਹ ਜੀਪ ਜੀ ਦੇ ਉੱਤੇ ਖੜਾ ਹੋ ਜਾਂਦਾ ਹੈ, ਬਸ ਹੱਥ ਜੋੜ ਕੇ ਵੀ ਮੈਨੂੰ ਵੋਟਾਂ ਦੇ ਦਿਓ, ਮੈਨੂੰ ਵੋਟਾਂ ਦੇ ਦਿਓ। ਤੇ ਕਿਤੇ ਵੋਟਾਂ ਲੈਣ ਵਾਸਤੇ ਕਿੰਨੇ ਭੀਖ ਵਰਗੂ ਭੱਜੇ ਫਿਰਦੇ ਆ।
ਕਿੰਨੀ ਮਤਲਬ ਹੈਰਾਨੀ ਦੀ ਗੱਲ ਹੈ ਕਿ ਵੋਟਾਂ ਜਦੋਂ ਵੋਟਾਂ ਮਿਲ ਜਾਂਦੀਆਂ, ਸੀਐਮ ਬਣ ਜਾਂਦੇ, ਮੁੜ ਕੇ ਤੁਹਾਨੂੰ ਆਪਣੇ ਡੋਰ ਤੇ ਖੜਾ ਵੀ ਨਹੀਂ ਹੋਣ ਦਿੰਦੇ, ਪੁੱਛਦੇ ਵੀ ਨਹੀਂ ਹੈ। ਬਹੁਤ ਕੁੱਤੀ ਚੀਜ਼ ਹੈ ਪੋਲਿਟਿਕਸ, ਇਹ ਦਿਮਾਗ 'ਚ ਪਾ ਲਿਓ। जो यहाँ दिखता है वो होता नहीं और जो होता है वो कभी दिखता नहीं। ਤੇ ਮੈਂ ਉਮੀਦ ਤਾਂ ਹੀ ਕਰੂੰਗੀ ਸਾਰਿਆਂ ਤੋਂ ਵੀ ਦੁੱਖਬੀਰ ਦਾ ਰਾਜ ਕਦੇ ਨਹੀਂ ਆਉਣਾ ਚਾਹੀਦਾ। ਇਹ ਤੇ ਇਹਦੀ ਵਹੁਟੀ ਤੇ ਇਹਦਾ ਉਹ ਜੀ ਜਾਂ ਟੈਕਸਲਾ ਬਲੈਕ ਐਂਡ ਵਾਈਟ ਟੀਵੀ ਜਿਹੜਾ ਗੰਦ ਪਾਉਣਗੇ ਨਾ ਦੁਬਾਰਾ ਪੰਜਾਬ, ਤਾਂ ਤੁਸੀਂ ਸੰਭਾਲਿਆ ਨਹੀਂ ਜਾਣਾ, ਤਾਂ ਤੁਸੀਂ ਰੋ ਰੋ ਕੇ ਭਗਵੰਤ ਮਾਨ ਨੂੰ ਯਾਦ ਕਰਿਆ ਕਰੋਗੇ। ਔਰ ਇਹ ਸੱਚ ਹੈ ਔਰ ਇਹ ਹੋਣਾ ਵੀ ਹੈ, ਕਿਉਂਕਿ ਹਕੀਕਤ ਸਭ ਨੂੰ ਪਤਾ ਅੰਦਰੋਂ ਬਾਦਲਾਂ ਦੀ। ਔਰ ਮੈਂ ਕਹਿੰਦੀ ਹਾਂ ਕਿ ਟੁੱਚੇ ਲੋਕ ਆ ਜਿਹੜੇ ਇਹਦੇ ਮਗਰ ਫਿਰਦੇ ਆ, ਇਹਦੇ ਨਾਲ ਜੀਪਾਂ ਤੇ ਚੜੇ ਫਿਰਦੇ ਆ, ਪਤਾ ਨਹੀਂ ਕੀ ਖੱਟਣ ਨੂੰ। ਸੁਖਬੀਰ ਬਾਦਲ ਨਾਲ ਗਏ ਜੀ ਰੈਲੀ 'ਚ, ਉੱਥੇ ਗਏ ਸੀ। ਸੁਖਬੀਰ ਬਾਦਲ ਤੁਹਾਡੇ ਘਰ ਦੀ ਰੋਟੀ ਦਿੰਦਾ, ਬਿਜਲੀ ਦੇ ਬਿੱਲ ਭਰਦਾ, ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੰਦਾ, ਬੱਚਿਆਂ ਨੂੰ ਬਾਹਰ ਭੇਜ ਦਿੰਦਾ। ਸੋ ਸਿਆਣਾ ਬਣੋ, ਕਿਸੇ ਵੀ ਭੀੜ ਦਾ ਹਿੱਸਾ ਬਣਨ ਤੋਂ ਪਹਿਲਾਂ ਚੈੱਕ ਕਰੋ ਕਿ ਉਹ ਭੀੜ ਕੋਈ ਵੈਲਿਊ ਰੱਖਦੀ ਹੈ, ਉਹਨਾਂ ਦੀਆਂ ਗੱਲਾਂ ਕੋਈ ਵਜਨਦਾਰ ਹੈਗੀਆਂ, ਵੈਲਿਊ ਰੱਖਦੀਆਂ, ਔਰ ਬੰਦੇ ਦਾ ਕਰੈਕਟਰ ਕੀ ਹੈ। ਜੈ ਭਾਰਤ, ਜੈ ਹਿੰਦ।